ਬਰਫੀਲੇ ਇਲਾਕਿਆਂ ਦੇ ਵਿੱਚ ਘੁੰਮਣ ਸਮੇਂ ਕਰਦੇ ਹੋ ਆ ਕੰਮ ਤਾਂ ਸਾਵਧਾਨ, ਬਰਫ਼ ਦਾ ਆਨੰਦ ਲੈਣ ਸਮੇਂ ਭੁੱਲ ਕੇ ਵੀ ਨਾ ਕਰਿਓ ਆ ਗਲਤੀਆਂ, ਨਹੀਂ ਤਾਂ ਇੱਕ ਵਾਰ 'ਚ ਹੀ ਟੁੱਟ ਜਾਣਗੀਆਂ ਕਈ ਹੱਡੀਆਂ। ਆਪਣੇ ਆਪ ਨੂੰ ਇੰਜ ਬਰਫ਼ਬਾਰੀ ਤੋਂ ਬਚਾਓ, ਜਾਣੋ ਸਾਡੀ ਇਸ ਖਾਸ ਰਿਪੋਰਟ ਦੇ ਵਿੱਚ। ਜੀ ਹਾਂ, ਸਰਦੀਆਂ ਦੇ ਵਿੱਚ ਬਰਫ਼ਬਾਰੀ ਦੇਖਣ ਦਾ ਆਪਣਾ ਹੀ ਮਜ਼ਾ ਹੁੰਦਾ ਹੈ। ਠੰਡੇ ਮੌਸਮ ਦੇ ਵਿੱਚ ਜ਼ਿਆਦਾਤਰ ਲੋਕ shimla, ਮਨਾਲੀ, ਲਦਾਖ ਦੇ ਵਿੱਚ ਜਾਂ ਫਿਰ ਸ਼੍ਰੀਨਗਰ ਜਾਣ ਦੀ ਯੋਜਨਾ ਬਣਾਉਂਦੇ ਨੇ, ਜਿੱਥੇ ਕਾਫੀ ਬਰਫ਼ਬਾਰੀ ਹੁੰਦੀ ਹੈ। ਨਵੇਂ ਸਾਲ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਅਜਿਹੀਆਂ ਥਾਵਾਂ ਦੇ ਉੱਤੇ ਜਾਣ ਦੀ ਤਿਆਰੀ ਕਰ ਰਹੇ ਨੇ। ਅਜਿਹੇ ਦੇ ਵਿੱਚ ਯਾਤਰਾ ਕਰਨ ਨੂੰ ਲੈ ਕੇ ਕੋਈ ਠੋਸ ਯੋਜਨਾ ਬਣਾਉਣ ਦੀ ਵੀ ਲੋੜ ਹੈ। ਦਰਅਸਲ ਬਰਫ਼ਬਾਰੀ ਤੋਂ ਬਾਅਦ ਅਜਿਹੀਆਂ ਥਾਵਾਂ ਤੋਂ ਉੱਤੇ ਸੜਕਾਂ ਕਾਫੀ ਤਿਲਕਣ ਹੋ ਜਾਂਦੀਆਂ ਨੇ। ਬਰਫ਼ਬਾਰੀ ਰੁਕਣ ਤੋਂ ਬਾਅਦ ਸੈਲਾਨੀ ਅਕਸਰ ਸੈਰ ਲਈ ਨਿਕਲਦੇ ਨੇ ਅਤੇ ਤਿਲਕਣ ਦੇ ਕਾਰਨ ਡਿੱਗ ਜਾਂਦੇ ਨੇ। ਤਾਂ ਉਹ ਕਿਹੜੀਆਂ ਗੱਲਾਂ ਨੇ ਜੋ ਤੁਹਾਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ, ਉਹ ਗਲਤੀਆਂ ਵੀ ਤੁਹਾਨੂੰ ਨਹੀਂ ਕਰਨੀਆਂ, ਕਿਉਂਕਿ ਅਜਿਹੇ ਸਮੇਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕੁਝ ਅਣਹੋਣੀਆਂ ਵਾਪਰ ਜਾਂਦੀਆਂ ਨੇ। ਹਰ ਸਾਲ ਪਹਾੜੀ ਸਟੇਸ਼ਨਾਂ ਦੇ ਉੱਤੇ ਕਈ ਲੋਕਾਂ ਦੀਆਂ ਹੱਡੀਆਂ ਟੁੱਟਣ ਦੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ। ਅਜਿਹੇ ਦੇ ਵਿੱਚ ਅਜਿਹੀਆਂ ਥਾਵਾਂ ਦੇ ਉੱਤੇ ਜਾਂਦੇ ਸਮੇਂ ਕੁਝ ਗਲਤੀਆਂ ਤੋਂ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਨਹੀਂ ਤਾਂ ਇੱਕ ਵਾਰ ਦੇ ਵਿੱਚ ਵੀ ਤੁਹਾਡੇ ਸਰੀਰ ਦੀਆਂ ਕਈ ਹੱਡੀਆਂ ਟੁੱਟ ਸਕਦੀਆਂ ਨੇ। ਤਾਂ ਉਹ ਜਾਣਦੇ ਹਾਂ ਸਰਦੀਆਂ ਦੇ ਵਿੱਚ ਹਿਲ ਸਟੇਸ਼ਨ ਦੇ ਉੱਤੇ ਜਾਂਦੇ ਸਮੇਂ ਕੀ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਬਰਫੀਲੇ ਖੇਤਰਾਂ ਦੇ ਵਿੱਚ ਸੈਰ ਕਰਨ ਜਾਂਦੇ ਹੋ ਤਾਂ ਕੀ ਕਰਨਾ ਚਾਹੀਦਾ ਹੈ, ਆਪਣੇ ਆਪ ਨੂੰ ਬਰਫ਼ਬਾਰੀ ਦੇ ਵਿੱਚ ਤੁਸੀਂ ਕਿਵੇਂ ਬਚਾ ਸਕਦੇ ਹੋ। ਦਰਅਸਲ ਬਰਫ਼ਬਾਰੀ ਦੇ ਦੌਰਾਨ ਜਾਂ ਫਿਰ ਉਹਨਾਂ ਥਾਵਾਂ ਦੇ ਉੱਤੇ ਜਿੱਥੇ ਭਾਰੀ ਬਰਫ਼ਬਾਰੀ ਹੋਈ ਹੈ, ਸਭ ਤੋਂ ਵੱਡੀ ਸਮੱਸਿਆ ਬਰਫ਼ਬਾਰੀ ਦੀ ਹੈ, ਜੋ ਖਤਰਨਾਕ ਹੋ ਸਕਦੀ ਹੈ। ਇਸ ਤੋਂ ਆਪਣੇ ਆਪ ਨੂੰ ਬਚਾਉਣਾ ਸਭ ਤੋਂ ਵੱਡੀ ਚੁਣੌਤੀ ਹੈ। ਦਰਅਸਲ ਬਰਫ਼ਬਾਰੀ ਦੌਰਾਨ ਬਰਫ਼ ਦੀਆਂ ਛੋਟੀਆਂ ਚਟਾਨਾਂ ਦੇ ਵਿੱਚ ਦੱਬਣ ਦੇ ਕਾਰਨ ਹੱਡੀਆਂ ਟੁੱਟ ਸਕਦੀਆਂ ਨੇ। ਇਸ ਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਅਜਿਹੇ ਦੇ ਵਿੱਚ ਤੁਹਾਨੂੰ ਤੁਰੰਤ ਅਜਿਹੀ ਥਾਂ ਜਗ੍ਹਾ ਦੇ ਉੱਤੇ ਜਾਣਾ ਚਾਹੀਦਾ ਹੈ ਜਿੱਥੇ ਤੁਹਾਡੀ ਜਾਨ ਬਚਾਈ ਜਾ ਸਕੇ। ਜੇਕਰ ਅਜਿਹੀ ਜਗ੍ਹਾ ਉਪਲਬਧ ਨਹੀਂ ਹੈ ਤਾਂ ਆਪਣੇ ਨਾਲ ਇੱਕ ਲੰਬੀ ਸੋਟੀ ਰੱਖੋ ਅਤੇ ਇਸ ਨੂੰ ਸਿੱਧੇ ਬਰਫ਼ ਦੇ ਵਿੱਚ ਗੜਾ ਦਿਓ। ਜਦੋਂ ਬਰਫ਼ ਦੇ ਨਾਲ ਢਕਿਆ ਜਾਂਦਾ ਹੈ ਤਾਂ ਤੁਸੀਂ ਇਸ ਸੋਟੀ ਦੇ ਨਾਲ ਹਿਲਾ ਕੇ ਸਾਹ ਲੈਣ ਦੀ ਜਗ੍ਹਾ ਬਣਾ ਸਕਦੇ ਹੋ। ਹੁਣ ਦੱਸ ਦਈਏ ਕਿ ਜੇਕਰ ਤੁਸੀਂ ਬਰਫੀਲੇ ਇਲਾਕਿਆਂ ਦੇ ਵਿੱਚ ਸੈਰ ਕਰਨ ਜਾ ਰਹੇ ਹੋ ਤਾਂ ਕਈ ਵਾਰ ਰਸਤਾ ਭਟਕਣ ਦਾ ਵੀ ਡਰ ਰਹਿੰਦਾ ਹੈ। ਐਨਾ ਹੀ ਨਹੀਂ, ਠੰਡ ਦੇ ਕਾਰਨ ਹਾਈਪੋਥਰਮੀਆ ਹੋ ਸਕਦਾ ਹੈ ਜਾਂ ਫਿਰ ਹੱਡੀਆਂ ਦੇ ਉੱਤੇ ਸੱਟ ਲੱਗਣ ਦੇ ਕਾਰਨ ਦਰਦ ਵੀ ਵੱਧ ਸਕਦਾ ਹੈ। ਅਜਿਹੀ ਸਥਿਤੀ ਦੇ ਵਿੱਚ ਤੁਸੀਂ ਆਪਣੇ ਸਰੀਰ ਨੂੰ ਗਰਮ ਰੱਖਣ ਦੇ ਲਈ ਅੱਗ ਬਾਲ ਸਕਦੇ ਹੋ। ਅੱਗ ਦੀ ਵਰਤੋਂ ਦਾ ਸਾਰਾ ਸਮਾਨ ਆਪਣੇ ਕੋਲ ਜ਼ਰੂਰ ਰੱਖਿਆ ਕਰੋ, ਕਿਉਂਕਿ ਅਜਿਹੇ ਸਮੇਂ ਦੇ ਵਿੱਚ ਤੁਹਾਨੂੰ ਇਸ ਦੀ ਜ਼ਿਆਦਾ ਲੋੜ ਪੈ ਸਕਦੀ ਹੈ। ਇਸ ਦੇ ਨਾਲ ਦਰਦ ਵੀ ਜਿਹੜਾ ਕਿ ਘੱਟ ਹੋ ਸਕਦਾ ਹੈ। ਇਸ ਲਈ ਜਦੋਂ ਵੀ ਤੁਸੀਂ ਅਜਿਹੇ ਸਥਾਨਾਂ ਦੇ ਉੱਤੇ ਜਾਂਦੇ ਹੋ ਤਾਂ ਆਪਣੇ ਨਾਲ ਉਹ ਚੀਜ਼ਾਂ ਰੱਖੋ ਜੋ ਅੱਗ ਬੁਝਾਉਣ ਦੇ ਵਿੱਚ ਕੰਮ ਆ ਸਕਦੀਆਂ ਨੇ।
ਗਿੱਲੇ ਕੱਪੜੇ ਨਾ ਪਹਿਨੋ। ਜੇਕਰ ਤੁਸੀਂ ਕਿਸੇ ਬਰਫੀਲੇ ਜਗ੍ਹਾ ਦੇ ਉੱਤੇ ਜਾਣ ਦੇ ਲਈ ਜਾ ਰਹੇ ਹੋ, ਜੇਕਰ ਤੁਹਾਡੇ ਕੱਪੜੇ ਗਿੱਲੇ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਤੁਰੰਤ ਉਤਾਰ ਦਿਓ, ਕਿਉਂਕਿ ਤਾਪਮਾਨ ਦੇ ਵਿੱਚ ਇਹ ਨਮੀ, ਇਹ ਜਿਹੜੀ ਕਿ ਕਮੀ ਹੁੰਦੀ ਹੈ, ਸਰੀਰ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੇ ਨੇ। ਦੂਜਾ, ਫਿਸਲਣ ਦਾ ਖਤਰਾ ਜ਼ਿਆਦਾ ਰਹਿੰਦਾ ਹੈਗਾ, ਜਿਸ ਦੇ ਨਾਲ ਹੱਡੀਆਂ ਨੂੰ ਗੰਭੀਰ ਸੱਟਾਂ ਲੱਗ ਸਕਦੀਆਂ ਨੇ। ਹੁਣ ਜੇਕਰ ਤੁਸੀਂ ਬਰਫੀਲੇ ਸਥਾਨ ਦੇ ਉੱਤੇ ਜਾਂਦੇ ਹੋ ਤਾਂ ਮਨੋਰੰਜਨ ਲਈ ਬਹੁਤ ਕੁਝ ਹੁੰਦੀਆਂ ਨੇ। ਆਈਸ ਸਕੇਟਿੰਗ ਹੋ ਗਈ ਹੈ, ਆਈਸ ਕਲਾਈਮਬਿੰਗ ਅਤੇ ਸਨੋ ਸਲੈਡਿੰਗ ਵਰਗੀਆਂ ਬਰਫ਼ ਦੀਆਂ ਖੇਡਾਂ ਖੇਡਣ ਤੋਂ ਬਚੋ, ਕਿਉਂਕਿ ਜੇਕਰ ਤੁਸੀਂ ਇਹਨਾਂ ਦੇ ਬਿਨਾਂ ਤਜਰਬੇ ਦੇ, ਜੇ ਤੁਸੀਂ ਤਜਰਬੇਕਾਰ ਨਹੀਂ ਹੋ, ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਉੱਥੇ ਇਹ ਗੇਮ ਜਿਹੜੀ ਕਿ ਕਿਵੇਂ ਖੇਡੀ ਜਾਂਦੀ ਹੈ, ਐਕਸਪੀਰੀਅੰਸ ਨਹੀਂ ਹੁੰਦਾ, ਤਾਂ ਬਿਨਾਂ ਤਜਰਬੇ ਦੇ ਅਜਿਹਾ ਕਰਦੇ ਹੋ ਤਾਂ ਫਿਸਲਣ ਦਾ ਡਰ ਵੀ ਰਹਿੰਦਾ ਹੈ ਅਤੇ ਇਸ ਦੇ ਨਾਲ ਹੱਡੀਆਂ ਵੀ ਟੁੱਟ ਸਕਦੀਆਂ ਨੇ। ਹੁਣ ਗੱਲ ਆਉਂਦੀ ਹੈ ਕਿ ਜੇ ਤੁਸੀਂ ਕਾਰ ਜਾਂ ਫਿਰ ਬਾਈਕ ਦੇ ਦੁਆਰਾ ਕਿਸੇ ਬਰਫ਼ਬਾਰੀ ਜਗ੍ਹਾ ਦੇ ਉੱਤੇ ਜਾਂਦੇ ਹੋ ਤਾਂ ਕੀ ਕਰਨਾ ਪੈਂਦਾ। ਦਰਅਸਲ ਕਾਰ ਜਾਂ ਫਿਰ ਬਾਈਕ ਦੇ ਰਾਹੀਂ ਬਰਫੀਲੇ ਥਾਂ ਦੇ ਉੱਤੇ ਜਾਣ ਦੇ ਸਮੇਂ ਤਿਲਕਣ ਦਾ ਜ਼ਿਆਦਾ ਡਰ ਰਹਿੰਦਾ ਹੈ, ਜਿਸ ਕਾਰਨ ਹੱਡੀਆਂ ਟੁੱਟਣ ਦਾ ਖਤਰਾ ਵੀ ਰਹਿੰਦਾ। ਅਜਿਹੀਆਂ ਥਾਵਾਂ ਦੇ ਉੱਤੇ ਜਾਣ ਤੋਂ ਪਹਿਲਾਂ ਪੁਲਿਸ ਦੀ ਸਲਾਹ ਜ਼ਰੂਰ ਦੇਖੋ। ਆਪਣੇ ਨਾਲ ਖਾਣ ਪੀਣ ਦੀਆਂ ਵਸਤੂਆਂ, ਫਸਟ ਏਡ ਕਿੱਟ, ਵਾਧੂ ਬੈਟਰੀਆਂ, ਹੋਰ ਬੈਟਰੀਆਂ ਤੁਸੀਂ ਲੈ ਕੇ ਜਾ ਸਕਦੇ ਹੋ, ਟਾਰਚ ਹੋ ਗਈ ਹੈ, ਫੁੱਲ ਚਾਰਜਡ ਫੋਨ ਅਤੇ ਪਾਵਰ ਬੈਂਕ ਅਤੇ ਵਾਧੂ ਗਰਮ ਕੱਪੜੇ ਰੱਖੋ। ਅਜਿਹੀਆਂ ਥਾਵਾਂ ਦੇ ਉੱਤੇ ਜਾਣ ਤੋਂ ਪਹਿਲਾਂ ਮੌਸਮ ਦੀ ਜਾਣਕਾਰੀ ਜ਼ਰੂਰ ਲੈ ਲਿਓ ਤਾਂ ਕਿ ਫਸਣ ਦਾ ਡਰ ਨਾ ਰਹੇ ਅਤੇ ਤੁਸੀਂ ਆਸਾਨੀ ਦੇ ਨਾਲ ਮੰਜ਼ਿਲ ਦੇ ਉੱਤੇ ਪਹੁੰਚ ਸਕੋ। ਬਰਫੀਲੇ ਖੇਤਰਾਂ ਦੇ ਵਿੱਚ ਆਪਣੀ ਕਾਰ ਜਾਂ ਫਿਰ ਬਾਈਕ ਨੂੰ ਹੌਲੀ ਅਤੇ ਧਿਆਨ ਦੇ ਨਾਲ ਚਲਾਓ। ਹੋਰ ਵਾਹਨਾਂ ਤੋਂ ਦੂਰੀ ਬਣਾਈ ਰੱਖੋ। ਅਚਾਨਕ ਬ੍ਰੇਕ ਨਾ ਲਗਾਓ, ਨਹੀਂ ਤਾਂ ਫਿਸਲਣ ਦਾ ਖਤਰਾ ਵੀ ਵੱਧ ਸਕਦਾ ਹੈ। ਹਮੇਸ਼ਾ ਢਲਾਨਾਂ ਦੇ ਉੱਤੇ ਗੇਅਰ ਦੀ ਵਰਤੋਂ ਕਰੋ ਅਤੇ ਜਿੰਨਾ ਸੰਭਵ ਹੋ ਸਪੀਡ ਘੱਟ ਹੀ ਰੱਖੋ। ਬਰਫੀਲੇ ਸਾਈਕਲ ਖੇਤਰਾਂ ਦੇ ਵਿੱਚ ਆਪਣੇ ਹੱਥਾਂ ਅਤੇ ਪੈਰਾਂ ਨੂੰ ਠੰਡ ਤੋਂ ਬਚਾਉਣ ਦੇ ਲਈ ਜੁਰਾਬਾਂ ਪਹਿਨਣ ਤੋਂ ਪਹਿਲਾਂ ਉਹਨਾਂ ਨੂੰ ਪਲਾਸਟਿਕ ਦੇ ਪੋਲੀਥੀਨ ਦੇ ਨਾਲ ਢੱਕੋ ਅਤੇ ਜੁਰਾਬਾਂ ਦਾ ਦਸਤਾਨੇ ਜਾਂ ਫਿਰ ਉਹਨਾਂ ਦੇ ਦਸਤਾਨੇ ਪਾਈ ਰੱਖੋ। ਹੁਣ ਗੱਲ ਆਉਂਦੀ ਹੈ ਵੀ ਕਿਹੜੀਆਂ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਪੈਂਦਾ ਹੈ। ਜੇਕਰ ਤੁਸੀਂ ਬਰਫ਼ ਦੀ ਟ੍ਰੇਨਿੰਗ ਕਰ ਰਹੇ ਹੋ, ਟਰੈਕਿੰਗ ਕਰ ਰਹੇ ਹੋ, ਤਾਂ ਬਿਨਾਂ ਗਾਈਡ ਅਤੇ ਸਟਿੱਕਰ ਦੇ ਸਫ਼ਰ ਤੋਂ ਬਚੋ। ਬਰਫੀਲੇ ਖੇਤਰਾਂ ਦੇ ਵਿੱਚ ਯਾਤਰਾ ਦੇ ਉੱਤੇ ਜਾਣ ਤੋਂ ਪਹਿਲਾਂ ਕੁਝ ਜ਼ਰੂਰੀ ਦਵਾਈਆਂ ਅਤੇ ਭੋਜਨ ਨੂੰ ਪੈਕ ਜ਼ਰੂਰ ਕਰ ਲਿਓ। ਯਾਤਰਾ ਦੇ ਲਈ ਮੁੱਖ ਸ਼ਹਿਰ ਤੋਂ ਦੂਰ ਇੱਕ ਹੋਟਲ ਬੁੱਕ ਕਰੋ। ਬਰਫ਼ਬਾਰੀ 'ਚ ਬਾਹਰ ਜਾਣ ਤੋਂ ਪਹਿਲਾਂ ਪਹਿਲਾਂ ਸਵੈਟਰ, ਜੈਕਟ ਅਤੇ ਉੱਨੀ ਕੱਪੜੇ ਪੈਕ ਕਰੋ। ਤਾਂ ਇਹ ਗੱਲਾਂ ਸੀਗੀਆਂ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਨਵੇਂ ਸਾਲ ਨੂੰ ਲੈ ਕੇ ਲੋਕ ਸੈਲਾਨੀ ਜਿਹੜੇ ਕਿ ਖਾਸ ਕਰਕੇ ਪੰਜਾਬ ਦੇ ਲੋਕ ਹੀ ਨਹੀਂ, ਭਾਰਤ ਦੇ ਦੇਸ਼ ਦੇ ਹੋਰ ਕਈ ਥਾਵਾਂ ਤੋਂ ਲੋਕ ਜਿਹੜੇ ਕਿ ਪਹਾੜੀ ਇਲਾਕਿਆਂ ਦੇ ਵਿੱਚ ਜਾਣਾ ਪਸੰਦ ਕਰਦੇ ਨੇ। ਉੱਥੇ ਆਪਣਾ ਹਨੀਮੂਨ ਹੀ ਹੋ ਗਿਆ ਜਾਂ ਫਿਰ ਬੱਚਿਆਂ ਨੂੰ ਘੁਮਾਉਣਾ ਜਾਂ ਫਿਰ ਨਵੇਂ ਸਾਲ ਸੈਲੀਬ੍ਰੇਟ ਕਰਨ ਦਾ ਮੌਕਾ, ਕਿਉਂਕਿ ਕ੍ਰਿਸਮਸ ਵੀ ਹੁਣ ਲੰਘ ਕੇ ਹਟਿਆ ਹੈਗਾ, ਤਾਂ ਇਸ ਨੂੰ ਲੈ ਕੇ ਵੀ ਲੋਕ ਕਾਫੀ ਸੈਲਾਨੀਆਂ ਦੇ ਉੱਥੇ ਭੀੜ ਜਮ੍ਹਾਂ ਹੁੰਦੀ ਹੈ।
ਔਰ ਅਕਸਰ ਅਸੀਂ ਦੇਖਦੇ ਹਾਂ ਕਿ ਬਰਫੀਲੇ ਦੇ ਕਾਰਨ, ਬਰਫ਼ ਦੇ ਕਾਰਨ ਉੱਥੇ ਟ੍ਰੈਫਿਕ ਜਾਮ ਹੋ ਜਾਂਦਾ ਹੈ, ਜਿਸ ਕਰਕੇ ਕਈ ਰੂਟ ਵੀ ਬੰਦ ਕਰ ਦਿੱਤੇ ਜਾਂਦੇ ਨੇ। ਪਰ ਘਬਰਾਉਣ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਗਾਈਡਲਾਈਨਸ ਧਿਆਨ ਨਾਲ ਸੁਣੋ ਤੇ ਪੜ੍ਹੋ ਤੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋ ਜੇਕਰ ਸਫ਼ਰ ਕਰਦੇ ਹੋ, ਤਾਂ ਕੋਈ ਘਬਰਾਉਣ ਵਾਲੀ ਲੋੜ ਨਹੀਂ ਹੈ। ਪਰ ਹਾਂ, ਜੇਕਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਨਹੀਂ ਰੱਖਦੇ ਹੋ ਤਾਂ ਕਿਤੇ ਨਾ ਕਿਤੇ ਤੁਹਾਨੂੰ ਬਾਅਦ ਦੇ ਵਿੱਚ ਪਛਤਾਉਣਾ ਜ਼ਰੂਰ ਪੈ ਸਕਦਾ ਹੈ। ਸਾਡੀ ਇਹ ਰਿਪੋਰਟ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਪਹਾੜੀ ਇਲਾਕੇ ਦੇ ਵਿੱਚ ਜਾਣ ਵਾਲੇ ਹੋ ਤਾਂ ਇਹ ਵੀ ਜ਼ਰੂਰ ਦੱਸਿਓ ਵੀ ਤੁਸੀਂ ਕਿਹੜੇ ਸ਼ਹਿਰ ਦੇ ਵਿੱਚ, ਮਨਾਲੀ ਜਾਂ ਫਿਰ shimla ਜਾਂ ਫਿਰ ਕਿਤੇ ਹੋਰ ਜਾਣ ਦਾ ਪਲਾਨ ਬਣਾ ਰਹੇ ਹੋ, ਤਾਂ ਜ਼ਰੂਰ ਦੱਸਿਓ।